ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ। ਬਹੁਤ ਹੀ ਇੰਪੋਰਟੈਂਟ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਸਾਡਾ ਇੱਕ BSF ਦਾ ਜਵਾਨ ਜੋ ਕਿ ਪਾਕਿਸਤਾਨੀ ਰੇਂਜਰਾਂ ਵੱਲੋਂ ਜਿਹੜਾ ਆ ਵਿਦ ਹਥਿਆਰਾਂ ਫੜਿਆ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਸਾਡਾ ਇੱਕ BSF ਜਵਾਨ ਬਾਰਡਰ ਦੇ ਉੱਤੇ ਜਿਹੜਾ ਆ ਉਹ ਗਸ਼ਤ ਕਰਦਾ ਹੋਇਆ ਕੁਝ ਛਾਂਦਾਰ ਦਰਖਤਾਂ ਦੇ ਥੱਲੇ ਜਾ ਕੇ ਬੈਠ ਜਾਂਦਾ ਆ ਤੇ ਉੱਥੇ ਜਿਹੜਾ ਆ ਪਾਕਿਸਤਾਨੀ ਰੇਂਜਰਾਂ ਵੱਲੋਂ ਉਸ ਨੂੰ ਸਣੇ ਹਥਿਆਰਾਂ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਆ। ਦੱਸਣਯੋਗ ਗੱਲ ਇਹ ਆ ਕਿ ਜੋ ਸੂਤਰਾਂ ਦੇ ਹਵਾਲੇ ਤੋਂ ਗੱਲ ਸਾਹਮਣੇ ਆਈ ਸੀ, ਉਹਦੇ 'ਚ ਇਹ ਆਈ ਸੀ ਕਿ ਸਾਡਾ BSF ਦਾ ਜਵਾਨ ਜੋ ਆਪਣੀ BSF ਟੁਕੜੀ ਦੇ ਨਾਲੋਂ ਥੋੜਾ ਨਿਖੜ ਕੇ ਤੇ ਥੋੜਾ ਜਿਹੜਾ ਆ ਬਾਰਡਰ ਦੇ ਉੱਤੇ ਗਸ਼ਤ ਕਰਦੇ ਕਰਦੇ ਜਿਹੜਾ ਆ ਉਹ ਛਾਵੇਂ ਬੈਠ ਜਾਂਦਾ ਆ। ਇਹੀ ਤਸਵੀਰਾਂ ਜਿਹੜੀਆਂ ਨੇ ਉਦੋਂ ਮੀਡੀਆ ਰਿਪੋਰਟਾਂ ਦੇ ਵਿੱਚ ਸਾਹਮਣੇ ਆਈਆਂ ਕਿ ਇੱਕ ਰੁੱਖ ਦੇ ਥੱਲੇ ਜਾ ਕੇ ਬੈਠ ਜਾਂਦਾ ਆ, ਉੱਥੇ ਹੀ ਜਿਹੜਾ ਆ ਪਾਕਿਸਤਾਨੀ ਰੇਂਜਰ ਪਹੁੰਚ ਜਾਂਦੇ, ਕਿਉਂਕਿ ਉਹ ਰੁੱਖ ਜਿਹੜਾ ਆ ਉਹ ਪਾਕਿਸਤਾਨ ਦੀ ਹੱਦਬੰਦੀ ਦੇ ਵਿੱਚ ਆਉਂਦਾ ਸੀ, ਜਿਹਦੇ 'ਚ ਪਾਕਿਸਤਾਨ ਵਾਲਿਆਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਸੇ ਦਿਨ ਤੋਂ ਹੀ ਜਿਹੜਾ ਆ ਉਹ ਜਵਾਨ ਜਿਹੜਾ ਆ ਉਹਨਾਂ ਦੀ ਹਿਰਾਸਤ ਦੇ ਵਿੱਚ ਸੀ ਤੇ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਉਸੇ ਦੌਰਾਨ ਇਹ ਘਟਨਾ ਜਿਹੜੀ ਹੈ 22 ਅਪ੍ਰੈਲ ਦੀ ਦੱਸੀ ਜਾ ਰਹੀ ਹੈ ਤੇ 22 ਅਪ੍ਰੈਲ ਨੂੰ ਜਿਹੜਾ ਆ BSF ਜਵਾਨ ਜਿਹੜਾ ਆ ਉਹ ਜਿਹੜਾ ਆ ਪਾਕਿਸਤਾਨੀ ਰੇਂਜਰਾਂ ਦੇ ਹੱਥੇ ਚੜ ਜਾਂਦਾ ਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਹ ਗੱਲ ਜਿਹੜੀ ਹੈ ਥੋੜੀ ਅਣਗੌਲਿਆਂ ਹੋ ਗਈ, ਕਿਉਂਕਿ ਇੱਕਦਮ ਜਿਹੜਾ ਆ ਉਹ ਜੰਗ ਦੇ ਅਸਾਰ ਬਣਨੇ ਸ਼ੁਰੂ ਹੋ ਗਏ ਤੇ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਨੂੰ ਲੈ ਕੇ ਜਿਹੜਾ ਆ ਜੰਗ ਵਾਲਾ ਜਿਹੜਾ ਆ ਪ੍ਰੋਗਰਾਮ ਬਣਨਾ ਸ਼ੁਰੂ ਹੋ ਗਿਆ ਤੇ ਜੰਗ ਦੇ ਦੌਰਾਨ ਜਿਹੜਾ ਆ ਉਹ ਉਸ ਪਾਸਿਓਂ ਜਿਹੜਾ ਬਿਲਕੁਲ ਧਿਆਨ ਖਤਮ ਕਰ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਸਾਡੀ BSF ਤੇ ਸਾਡੀ ਸਰਕਾਰ ਜਿਹੜਾ ਆ ਉਹਨੂੰ ਇੱਧਰ ਲਿਆਉਣ ਦੇ ਲਈ ਵੀ ਜਿਹੜਾ ਆ ਉਹ ਆਪਣੇ ਜਿਹੜੇ ਆ ਪੂਰੇ ਜ਼ੋਰ ਲਗਾ ਰਹੀ ਸੀ ਤੇ ਗੱਲਬਾਤ ਜਿਹੜੀ ਉਹ ਚੱਲਦੀ ਨਜ਼ਰ ਆ ਰਹੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਕਰੀਬ 20 ਦਿਨਾਂ ਬਾਅਦ 22 ਅਪ੍ਰੈਲ ਨੂੰ BSF ਦਾ ਜਵਾਨ ਜਿਹੜਾ ਆ ਉਹ ਕਾਬੂ ਆਇਆ ਸੀ। ਤਸਵੀਰਾਂ ਨਾਲ ਦੀ ਨਾਲ ਤੁਹਾਡੇ ਸਾਂਝੀਆਂ ਕਰਦੇ ਪਏ ਆ। ਜਦੋਂ BSF ਦਾ ਜਿਹੜਾ ਜਵਾਨ ਕਾਬੂ ਆਇਆ ਸੀ ਉਹ 22 ਅਪ੍ਰੈਲ ਨੂੰ ਆਇਆ ਸੀ ਤੇ ਹੁਣ ਜਿਹੜਾ ਆ ਉਸ ਨੂੰ ਛੱਡ ਦਿੱਤਾ ਗਿਆ ਆ। ਅਟਾਰੀ ਬਾਰਡਰ ਤੋਂ ਸਾਡੀ ਫੋਰਸ ਨੇ ਉਹਨੂੰ ਰਿਸੀਵ ਕਰ ਲਿਆ ਆ। ਬੜੇ ਹੀ ਜਿਹੜਾ ਆ ਉਹ ਜ਼ੋਰ ਜੱਫੇ ਦੇ ਨਾਲ ਜਿਹੜਾ ਆ ਪਾਕਿਸਤਾਨ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਆ ਭਾਰਤ ਦਾ ਬਹੁਤ ਵੱਡਾ ਪ੍ਰਭਾਵ ਦੇਖਣ ਨੂੰ ਮਿਲਦਾ ਪਿਆ ਆ ਕਿ ਪਹਿਲਾਂ ਸਾਡੇ ਨੰਦਨ ਜੋ ਕਿ ਏਅਰ ਮਾਰਸ਼ਲ ਸੀ ਤੇ ਉਹਨਾਂ ਨੂੰ ਛੱਡਿਆ ਗਿਆ ਸੀ ਤੇ ਹੁਣ ਜਿਹੜਾ ਆ ਉਹ ਸਾਡੇ BSF ਦੇ ਜਵਾਨ ਨੂੰ ਵੀ ਜਿਹੜਾ ਆ ਪਾਕਿਸਤਾਨ ਰੇਂਜਰਾਂ ਵੱਲੋਂ ਜਿਹੜਾ ਆ ਪਾਕਿਸਤਾਨ ਦੀ ਜਿਹੜੀ ਹਕੂਮਤ ਆ ਉਹਨਾਂ ਨੇ ਇੱਧਰ ਸਾਨੂੰ ਹੈਂਡਓਵਰ ਕਰ ਦਿੱਤਾ ਗਿਆ ਆ। 22 ਅਪ੍ਰੈਲ ਨੂੰ ਉਹ ਜਦੋਂ ਕਿ ਫੜੇ ਜਾਂਦੇ ਤੇ ਅੱਜ 20 ਦਿਨਾਂ ਬਾਅਦ ਜਿਹੜਾ ਆ ਫਿਰੋਜ਼ਪੁਰ ਤੋਂ ਫੜੇ ਜਾਂਦੇ ਤੇ ਅਟਾਰੀ ਤੋਂ ਜਿਹੜਾ ਆ ਸਾਡੇ ਭਾਰਤ ਨੂੰ ਜਿਹੜਾ ਆ ਸਾਡਾ BSF ਦਾ ਜਵਾਨ ਜਿਹੜਾ ਆ ਹੈਂਡ ਓਵਰ ਕਰ ਦਿੱਤਾ ਜਾਂਦਾ ਆ। ਲਗਾਤਾਰ ਜਿਹੜੀਆਂ ਨੇ ਇਹ ਜਿਹੜੀਆਂ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਮੀਡੀਆ ਰਿਪੋਰਟਾਂ ਤੋਂ ਇਹ ਰਿਪੋਰਟ ਕਿ ਹੁਣ ਸਾਡਾ ਜਿਹੜਾ BSF ਦਾ ਜਵਾਨ ਆ ਉਹ ਸੁਰੱਖਿਅਤ ਆ ਤੇ ਆਪਣੇ ਜਿਹੜਾ ਆ ਉਹ ਭਾਰਤ ਦੇ ਵਿੱਚ ਵਾਪਸ ਪਰਤ ਆਇਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਚੰਗੀਆਂ ਲੱਗੀਆਂ ਤੇ ਸ਼ੇਅਰ ਕਰ ਦਿਓ, ਨਾਲ ਦੀ ਨਾਲ ਜਿਹੜਾ ਆ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਨਾਲ। ਧੰਨਵਾਦ।